ਕੁਝ ਐਸੀਆਂ ਕੀਮਤੀ ਚੀਜ਼ਾਂ ਹੁੰਦੀਆਂ ਨੇ ਜੋ ਬਜ਼ੁਰਗ ਆਪਣੇ ਹਿੱਕ ਨਾਲ ਲਾ ਕੇ ਰੱਖਦੇ ਨੇ, ਕਿਸੇ ਵੀ ਮੁੱਲ ਤੇ ਉਹਨਾਂ ਚੀਜ਼ਾਂ ਨੂੰ ਰਿਪਲੇਸ ਨਹੀਂ ਕਰਨਾ ਚਾਹੁੰਦੇ। ਗੱਲ ਆਪਾਂ ਰਹਿਣ ਸਹਿਣ ਦੀ ਕਰੀਏ ਜਾਂ ਫਿਰ ਖਾਣ ਪੀਣ ਦੀ, ਕੁਝ ਚੀਜ਼ਾਂ ਉਹ ਕਦੀ ਨਹੀਂ ਬਦਲਣਾ ਚਾਹੁੰਦੇ। ਤੇ ਉਹਨਾਂ 'ਚੋਂ ਇੱਕ ਚੀਜ਼ ਹੈ ਜੀ ਇਹ ਘਰ ਦਾ ਬਣਿਆ ਹੋਇਆ ਦੇਸੀ ਮਸਾਲਾ ਗੁੜ, ਜੋ ਹਰ ਤਰ੍ਹਾਂ ਦੀ ਫੈਂਸੀ ਮਿਠਾਈ ਨੂੰ ਪਿੱਛੇ ਛੱਡ ਦੇਗਾ।
ਰੈਸਿਪੀ ਚਾਹੀਦੀ ਹੈ ਤੇ ਚਲੋ ਆਓ ਦੇਖੀਏ ਫਿਰ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਅਸੀਂ ਬਣਾਉਣ ਚੱਲੇ ਹਾਂ ਜੀ ਪੰਜਾਬ ਦੀ ਇੱਕ ਹੋਰ ਐਸੀ ਵਧੀਆ ਚੀਜ਼ ਜਿਹੜੀ ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਆਏਗੀ। ਹੁਣ ਇਹ ਰੈਸਿਪੀ ਜਿਹੜੀ ਹੈ ਨਾ, ਇੰਨੀ ਈਜ਼ੀਲੀ ਬਣ ਜਾਏਗੀ।
ਤੁਸੀਂ ਸਾਰੀਆਂ ਸਰਦੀਆਂ ਇਹ ਗੁੜ ਘਰੋਂ ਮੁੱਕਣ ਹੀ ਨਹੀਂ ਦੇਣਾ। ਥੋੜਾ ਜਿਹਾ ਨਾਰੀਅਲ ਲੈ ਲਿਆ ਸੀ ਜੀ, ਕੱਦੂਕਸ ਕਰ ਲਿਆ, ਸੁੱਕਾ ਨਾਰੀਅਲ ਲਿਆ, ਚਾਰੋਂ ਮਗਜ਼, ਸੌਂਫ, ਚਿੱਟੇ ਤਿਲ, ਥੋੜੀਆਂ ਜਿਹੀਆਂ ਮੂੰਗਫਲੀ ਦੀਆਂ ਗਿਰੀਆਂ ਤੇ ਥੋੜਾ ਜਿਹਾ ਅਸੀਂ ਲੈ ਲਿਆ ਜੀ ਬਦਾਮ ਗਿਰੀਆਂ ਨੂੰ, ਨਾਲ ਥੋੜਾ ਜਿਹਾ ਇੱਥੇ ਰੱਖਿਆ ਅਜਵਾਇਣ ਨੂੰ। ਇਹਨਾਂ ਸਭ ਚੀਜ਼ਾਂ ਦੇ ਨਾਲ ਗੁੜ ਬੜਾ ਹੀ ਸਵਾਦ ਲੱਗਦਾ ਹੈ, ਪਰ ਜੇ ਤੁਹਾਡੇ ਕੋਲ ਇਹਨਾਂ 'ਚੋਂ ਕੋਈ ਚੀਜ਼ ਨਹੀਂ ਹੈ ਤੇ ਥੋੜਾ ਜਿਹਾ ਘਟਾ ਵਧਾ ਸਕਦੇ ਹੋ। ਮੋਟੇ ਤਲੇ ਦੇ ਬਰਤਨ ਵਿੱਚ 2 ਚਮਚ ਦੇਸੀ ਘਿਓ ਨੂੰ ਚੰਗੀ ਤਰ੍ਹਾਂ ਗਰਮ ਕਰ ਲੈਣਾ ਹੈ। ਉਹਦੇ 'ਚ ਨਾਰੀਅਲ, ਬਦਾਮ, ਜਿਹੜੇ ਜਿਹੜੇ ਵੀ ਅਸੀਂ ਸਮਾਨ ਰੱਖੇ ਸੀ, ਉਹ ਸਭ ਨੂੰ ਵਾਰੀ-ਵਾਰੀ ਪਾ ਕੇ ਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਲੋ ਫਲੇਮ ਤੇ ਘੱਟੋ ਘੱਟ 5-7 ਮਿੰਟ ਲਈ ਭੁੰਨ ਲੈਣਾ ਹੈ। ਹੁਣ ਜਦੋਂ ਤੁਸੀਂ ਭੁੰਨੋਗੇ ਨਾ ਇਹ ਸਾਰਾ ਸਮਾਨ, ਤੇ ਇਹਨਾਂ ਦਾ ਫਲੇਵਰ ਵੀ ਚੇਂਜ ਹੋਏਗਾ, ਇਹਨਾਂ 'ਚ ਜਿਹੜਾ ਮੋਇਸਚਰ ਹੈ ਉਹ ਨਿਕਲ ਜਾਏਗਾ, ਔਰ ਜਿਹਦੇ ਕਰਕੇ ਸਾਡੇ ਇਹ ਤਿਲ, ਬਦਾਮ ਸਾਰੇ ਦੇ ਸਾਰੇ ਬੜੇ ਹੀ ਕ੍ਰਿਸਪੀ ਹੋ ਜਾਣਗੇ। ਸੁਨਹਿਰਾ ਬਰਾਊਨ ਹੋਣ ਤੱਕ ਆਪਾਂ ਇਹਨਾਂ ਨੂੰ ਭੁੰਨਣਾ ਹੈ। ਜਲਦਬਾਜ਼ੀ ਬਿਲਕੁਲ ਵੀ ਨਾ ਕਰਿਓ, ਕਿਉਂਕਿ ਕੋਈ ਵੀ ਚੀਜ਼ ਕੱਚੀ ਰਹਿ ਗਈ ਨਾ ਤੇ ਉਹਦਾ ਸਵਾਦ ਤੁਹਾਨੂੰ ਬੜਾ ਹੀ ਪਰੇਸ਼ਾਨ ਕਰੇਗਾ ਤੇ ਪੂਰੀ ਰੈਸਿਪੀ ਖਰਾਬ ਹੋ ਜਾਏਗੀ।
ਮੈਨੂੰ ਇਹ ਚੀਜ਼ਾਂ ਦਾ ਬਹੁਤ ਹੀ ਸ਼ੌਂਕ ਹੈ। ਇਹ ਨਹੀਂ ਕਿ ਬਾਹਰੋਂ ਨਹੀਂ ਮਿਲਦੀਆਂ, ਮਿਲਦੀਆਂ, ਅੱਧੀਆਂ ਅਡਲਟਰੇਟਡ ਯਾਨੀ ਕਿ ਮਿਲਾਵਟੀ ਮਿਲਦੀਆਂ। ਤੇ ਜੇ ਇਹ ਚੀਜ਼ਾਂ ਖਾਣੀਆਂ ਤੇ ਫਿਰ ਪਿਓਰ ਖਾਓ ਨਾ, ਬਾਹਰ ਦੀਆਂ ਕਿਉਂ ਖਾਣੀਆਂ? ਸਾਡੇ ਘਰ ਦੇ ਵਿੱਚ ਹਰ ਰੋਜ਼ ਦਾ ਪੰਗਾ ਹੈ, ਰੋਟੀ ਤੋਂ ਬਾਅਦ ਕੁਝ ਮਿੱਠਾ ਚਾਹੀਦਾ ਹੈ। ਜਦੋਂ ਤੱਕ ਇਹਨਾਂ ਨੂੰ ਮਿੱਠਾ ਨਹੀਂ ਨਾ ਮਿਲਦਾ ਤੇ ਮੇਰਾ ਢਾਬਾ ਬੰਦ ਨਹੀਂ ਹੋ ਸਕਦਾ। ਗੱਲਾਂ ਤੇ ਹੁੰਦੀਆਂ ਰਹਿਣਗੀਆਂ। ਕਲਰ ਦੇਖੋ ਕਿੰਨਾ ਸੋਹਣਾ ਆ ਗਿਆ।
ਜਦੋਂ ਸਾਰਾ ਸਮਾਨ ਸੋਹਣੇ ਤਰੀਕੇ ਭੁੰਨਿਆ ਗਿਆ ਤੇ ਆਪਾਂ ਗੈਸ ਬੰਦ ਕਰ ਦੇਣੀ ਹੈ ਤੇ ਉਸ ਤੋਂ ਬਾਅਦ ਇਹ ਸਾਰੇ ਦੇ ਸਾਰੇ ਸਮਾਨ ਨੂੰ ਇੱਕ ਅਲੱਗ ਬਰਤਨ ਦੇ ਵਿੱਚ ਨਿਕਾਲ ਕੇ ਰੱਖ ਲੈਣਾ ਹੈ। ਹੁਣ ਇੱਕ ਚੀਜ਼ ਇੱਥੇ ਜ਼ਰੂਰ ਨੋਟ ਕਰਨਾ, ਜੇ ਤੇ ਤੁਹਾਡੇ ਘਰ 'ਚ ਬਜ਼ੁਰਗ ਨੇ ਤੇ ਇਹਨਾਂ ਸਾਰੇ ਸਮਾਨ ਨੂੰ ਠੰਡਾ ਹੋਣ ਤੇ ਥੋੜਾ ਜਿਹਾ ਦਰਦਰਾ ਕਰ ਲਿਓ, ਤੇ ਜੇ ਸੁੱਖ ਨਾਲ ਸਾਰੇ ਟੱਬਰ ਦੇ ਦੰਦ ਦੁੰਦ ਠੀਕ ਨੇ ਤੇ ਫਿਰ ਕੋਈ ਲੋੜ ਨਹੀਂ ਇਹਨੂੰ ਦਰਦਰਾ ਕਰਨ ਦੀ, ਇਦਾਂ ਹੀ ਬੜਾ ਸਵਾਦ ਲੱਗਦਾ ਹੈ। ਉਸੇ ਭਾਂਡੇ ਦੇ ਵਿੱਚ ਇੱਕ ਛੋਟਾ ਚਮਚ ਭਰ ਕੇ ਮੈਂ ਦੇਸੀ ਘਿਓ ਦਾ ਫੇਰ ਪਾ ਲਿਆ। ਜਦੋਂ ਦੇਸੀ ਘਿਓ ਗਰਮ ਹੋ ਜਾਏ ਤੇ ਇਹਦੇ 'ਚ ਪਾ ਦੇਣਾ ਜੀ ਅਸੀਂ ਅੱਧਾ ਕਿਲੋ ਗੁੜ। ਮੈਂ ਤੇ ਗੁੜ ਦੀਆਂ ਸਾਬਤ ਟਿੱਕੀਆਂ ਹੀ ਰੱਖ ਦਿੱਤੀਆਂ, ਤੁਸੀਂ ਚਾਹੋ ਤੇ ਭੰਨ ਕੇ ਪਾ ਸਕਦੇ ਹੋ, ਪਰ ਮੈਨੂੰ ਵੀਡੀਓ ਦੇ ਵਿੱਚ ਬੜੀਆਂ ਹੀ ਸੋਹਣੀਆਂ ਲੱਗ ਰਹੀਆਂ ਸੀ। ਮੈਂ ਕਿਹਾ ਨਾਲੇ ਤੇ ਸਟਾਈਲ ਵੱਧ ਜਾਏਗਾ ਤੇ ਨਾਲੇ ਫਿਰ ਮੇਰੀ ਮਿਹਨਤ ਵੀ ਥੋੜੀ ਘੱਟ ਜਾਏਗੀ। ਇਹ ਦੇਖੋ ਜੀ, ਗੁੜ ਜਿਹੜਾ ਹੈ ਨਾਲ ਦੀ ਨਾਲ ਮੈਲਟ ਹੋਣਾ ਸਟਾਰਟ ਹੋ ਗਿਆ ਹੈ।
ਹਾਸਾ ਮਜ਼ਾਕ ਇੱਕ ਪਾਸੇ, ਜੇ ਤੁਸੀਂ ਚਾਹੋ ਤਾਂ ਗੁੜ ਨੂੰ ਕੁਤਰ ਕੇ ਵੀ ਪਾ ਸਕਦੇ ਹੋ ਜਾਂ ਫਿਰ ਕੁੱਟ ਕੇ ਵੀ ਪਾ ਸਕਦੇ ਹੋ। ਉਸ ਤੋਂ ਬਾਅਦ ਜੀ ਮੈਂ ਸਿਰਫ ਇੱਕ ਚਮਚ ਪਾਇਆ ਪਾਣੀ ਦਾ, ਇਸ ਤੋਂ ਜ਼ਿਆਦਾ ਬਿਲਕੁਲ ਨਹੀਂ ਪਾਣਾ। ਔਰ ਉਸ ਤੋਂ ਬਾਅਦ ਗੁੜ ਨੂੰ ਇੱਕਦਮ ਸੇਕ ਚੱਕਣ ਲਈ ਹੈਲਪ ਹੋ ਜਾਏਗੀ ਤੇ ਗੁੜ ਜਿਹੜਾ ਸਾਡਾ ਪੰਗਰਨਾ ਸ਼ੁਰੂ ਹੋ ਜਾਏਗਾ। ਆਪਾਂ ਇੱਥੇ ਖਾਸ ਧਿਆਨ ਰੱਖਣਾ ਹੈ, ਗੁੜ ਨੂੰ ਅਸੀਂ ਸਿਰਫ ਪੰਘਰਾਣਾ ਹੈ, ਨਾ ਤੇ ਅਸੀਂ ਗੁੜ ਦਾ ਕਲਰ ਚੇਂਜ ਕਰਨਾ ਹੈ ਤੇ ਨਾ ਹੀ ਗੁੜ ਦੀ ਅਸੀਂ ਚਾਸ਼ਨੀ ਬਣਾਉਣੀ ਹੈ। ਜਦੋਂ ਤੱਕ ਸਾਡਾ ਗੁੜ ਮੈਲਟ ਹੋ ਜਾਏ, ਉਦੋਂ ਤੱਕ ਹੀ ਅਸੀਂ ਗੁੜ ਨੂੰ ਸੇਕ ਦਵਾਉਣਾ ਹੈ। ਜਦੋਂ ਤੱਕ ਸਾਡਾ ਗੁੜ ਮੈਲਟ ਹੋ ਰਿਹਾ ਹੈ, ਉਦੋਂ ਤੱਕ ਆਪਾਂ ਇੱਕ ਬਰਤਨ ਨੂੰ ਤਿਆਰ ਕਰ ਲੈਂਦੇ ਹਾਂ, ਜਿਹਦੇ 'ਚ ਪਾਇਆ ਜੀ ਮੈਂ ਅੱਧਾ ਕੁ ਚਮਚ ਭਰ ਕੇ ਘਿਓ, ਤੇਲ, ਤੁਸੀਂ ਜੋ ਲਾਣਾ ਲਾ ਲਓ, ਤੇ ਇਹਨੂੰ ਗਰੀਸ ਕਰ ਲੈਣਾ, ਯਾਨੀ ਕਿ ਚੰਗੀ ਤਰ੍ਹਾਂ ਘਿਓ ਨਾਲ ਲਬ ਲਬੇੜ ਕਰ ਲਿਓ। ਜੇਕਰ ਤੁਹਾਡੇ ਕੋਲ ਇਸ ਤਰ੍ਹਾਂ ਦਾ ਕੋਈ ਬਰਤਨ ਨਹੀਂ ਹੈ ਤੇ ਤੁਸੀਂ ਕਿਸੇ ਵੀ ਥਾਲੀ ਨੂੰ ਘਿਓ ਲਗਾ ਕੇ ਜਾਂ ਤੇਲ ਲਗਾ ਕੇ ਛੱਡ ਸਕਦੇ ਹੋ। ਹੁਣ ਗੁੜ ਦੇਖੋ ਜੀ, ਬੜਾ ਹੀ ਸੋਹਣਾ ਮੈਲਟ ਹੋ ਗਿਆ, ਰੰਗ ਬੜਾ ਹੀ ਸੋਹਣਾ ਆ ਗਿਆ। ਇਹ ਦੇਖੋ ਫਾਈਨਲ ਸਾਡਾ ਗੁੜ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ। ਇਹਦੇ 'ਚ ਪਾਇਆ ਜੀ ਮੈਂ ਅੱਧਾ ਛੋਟਾ ਚਮਚ ਭਰ ਕੇ ਸੁੰਢ ਦਾ। ਇਹ ਜੋ ਮਸਾਲਾ ਗੁੜ ਤੁਸੀਂ ਬਣਾ ਰਹੇ ਹੋ ਨਾ, ਇਹ ਮਿਠਾਈ ਘੱਟ ਤੇ ਦਵਾਈ ਜ਼ਿਆਦਾ ਹੈ। ਇਹਦੇ 'ਚ ਨਾਲ ਹੀ ਪਾਇਆ ਜੀ ਮੈਂ ਕਾਲਾ ਲੂਣ, ਜਿਹੜਾ ਹਾਜ਼ਮੇ ਦਾ ਕੰਮ ਕਰੇਗਾ। ਅੱਧਾ ਛੋਟਾ ਚਮਚ ਭਰ ਕੇ ਤੁਸੀਂ ਜਵੈਣ ਦਾ ਵੀ ਜ਼ਰੂਰ ਪਾ ਦਿਓ, ਤਾਂ ਕਿ ਜੋ ਵੀ ਖਾਧਾ ਪੀਤਾ ਉਹ ਹਜ਼ਮ ਵੀ ਹੋ ਜਾਏ। ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਉਸ ਤੋਂ ਬਾਅਦ ਜੀ ਤੁਸੀਂ ਬਾਜ਼ਾਰ ਦੀਆਂ ਮਿਠਾਈਆਂ ਦੇ ਨੁਕਸਾਨ ਗਿਣੋ ਔਰ ਇਹ ਜਿਹੜਾ ਅਸੀਂ ਦੇਸੀ ਗੁੜ ਬਣਾ ਰਹੇ ਹਾਂ ਤੇ ਇਹਦੇ ਫਾਇਦੇ ਗਿਣੋ। ਤੁਹਾਨੂੰ ਇਹਦੇ ਫਾਇਦੇ ਜ਼ਿਆਦਾ ਨਜ਼ਰ ਆਉਣਗੇ ਤੇ ਨੁਕਸਾਨ ਸ਼ਾਇਦ ਹੀ ਕੋਈ ਹੋਏ। ਹੁਣ ਇਹ ਸਾਰਾ ਚੰਗੀ ਤਰ੍ਹਾਂ ਉਬਲ ਗਿਆ ਤੇ ਇਹਦੇ ਵਿੱਚ ਹੀ ਅਸੀਂ ਪਾ ਲੈਣੀ ਹੈ ਜੀ ਸਾਰੇ ਦੇ ਸਾਰੇ ਭੁੰਨੇ ਹੋਏ, ਤਲੇ ਹੋਏ ਨਟਸ ਐਂਡ ਸੀਡਸ, ਜੋ ਵੀ ਅਸੀਂ ਰੱਖੇ ਸੀਗੇ ਉਹ ਸਾਰੇ ਪਾ ਲੈਣੇ ਆ। ਇਹ ਸਭ ਕੁਝ ਪਾਉਣ ਤੋਂ ਬਾਅਦ ਨਾਲ ਦੀ ਨਾਲ ਤੁਸੀਂ ਸਭ ਤੋਂ ਪਹਿਲਾਂ ਕੰਮ ਗੈਸ ਨੂੰ ਬੰਦ ਕਰਨ ਦਾ ਕਰਨਾ ਹੈ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਰਹਿਣਾ ਹੈ। ਹੁਣ ਗੈਸ ਬੰਦ ਤੇ ਹੀ ਇਹ ਸਾਰਾ ਕੰਮ ਕਰਨਾ ਹੈ, ਕਿਉਂਕਿ ਪੈਨ ਚੰਗੀ ਤਰ੍ਹਾਂ ਗਰਮ ਹੈ ਔਰ ਗੁੜ ਆਪਣਾ ਸੇਕ ਚੱਕਦਾ ਹੀ ਰਹੇਗਾ। ਤੇ ਜਦੋਂ ਇਹ ਸਾਰਾ ਕੁਝ ਮਿਕਸ ਹੋ ਗਿਆ ਤੇ ਤੁਸੀਂ ਜਿਹੜਾ ਪੈਨ ਪਹਿਲਾਂ ਰੈਡੀ ਕਰਕੇ ਰੱਖਿਆ ਸੀ ਨਾ, ਗਰੀਸ ਕੀਤਾ ਹੋਇਆ ਕੋਈ ਵੀ ਬਰਤਨ, ਚਾਹੇ ਤੁਸੀਂ ਥਾਲ ਰੱਖਿਆ, ਚਾਹੇ ਜੋ ਵੀ ਰੱਖਿਆ, ਉਹਦੇ ਵਿੱਚ ਇਹਨੂੰ ਪਾ ਲੈਣਾ। ਮੈਂ ਇੱਥੇ ਜੀ ਦੋ ਬਰਤਨਾਂ ਦੇ ਵਿੱਚ ਪਾਇਆ ਸੀ, ਅੱਧਾ ਕੁ ਮੈਂ ਇਹਦੇ 'ਚ ਪਾ ਲਿਆ ਤੇ ਅੱਧਾ ਮੈਂ ਕਿਸੇ ਹੋਰ ਬਰਤਨ 'ਚ ਪਾਇਆ ਸੀ। ਇਸ ਸਟੇਜ ਤੇ ਵੀ ਗੁੜ ਬਹੁਤ ਜ਼ਿਆਦਾ ਗਰਮ ਹੈ ਤੇ ਆਪਣੇ ਹੱਥਾਂ ਦਾ ਬਚਾਅ ਜ਼ਰੂਰ ਰੱਖਿਓ। ਉਸ ਤੋਂ ਬਾਅਦ ਜੀ ਮੈਂ ਇਹਨੂੰ ਦੂਸਰੀ ਥਾਲੀ ਦੇ ਵਿੱਚ ਪਾ ਲਿਆ, ਇਹਨੂੰ ਵੀ ਮੈਂ ਪਹਿਲਾਂ ਹੀ ਗਰੀਸ ਕਰ ਲਿਆ ਸੀ। ਜਿਵੇਂ ਕਿ ਆਪਾਂ ਇਹ ਗੁੜ ਸਰਦੀਆਂ 'ਚ ਹੀ ਬਣਾਉਂਦੇ ਹਾਂ ਤੇ ਮੌਸਮ ਬਾਹਰ ਹੀ ਬੜਾ ਠੰਡਾ ਹੁੰਦਾ ਹੈ, 10 ਤੋਂ 15 ਮਿੰਟ ਦੇ ਵਿੱਚ ਗੁੜ ਸਾਡਾ ਆਪਣੇ ਆਪ ਸੈੱਟ ਹੋ ਜਾਏਗਾ। ਪਰ ਕਿਸੇ ਵਜ੍ਹਾ ਕਰਕੇ ਜੇ ਤੁਹਾਨੂੰ ਜਲਦੀ ਹੈ ਜਾਂ ਫਿਰ ਤੁਹਾਡਾ ਗੁੜ ਸੈੱਟ ਨਹੀਂ ਹੋਇਆ ਤੇ ਤੁਸੀਂ 5-7 ਮਿੰਟ ਲਈ ਫਰਿੱਜ 'ਚ ਰੱਖ ਸਕਦੇ ਹੋ, ਫਰੀਜ਼ਰ 'ਚ ਨਹੀਂ ਰੱਖਣਾ। ਗੁੜ ਜਦੋਂ ਅੱਧਾ ਕੁ ਸੈੱਟ ਹੋ ਗਿਆ ਤੇ ਇਹਨੂੰ ਚਾਕੂ ਜਾਂ ਫਿਰ ਪੀਜ਼ਾ ਕਟਰ ਦੀ ਹੈਲਪ ਦੇ ਨਾਲ ਤੁਸੀਂ ਆਪਣੀ ਡਿਜ਼ਾਇਰ ਸ਼ੇਪਸ ਦੇ ਵਿੱਚ ਕੱਟ ਸਕਦੇ ਹੋ। ਇਹ ਥਾਲੀ ਵਾਲਾ ਗੁੜ ਪਹਿਲਾਂ ਜੰਮ ਗਿਆ ਸੀ, ਇਸ ਲਈ ਮੈਂ ਪਹਿਲਾਂ ਇਹਦੇ ਟੁਕੜੀਆਂ ਕੱਟ ਲਈਆਂ ਤੇ ਹੁਣ ਵਾਰੀ ਆਂਦੀ ਹੈ ਜੀ ਸਾਂਚੇ ਵਾਲੇ ਗੁੜ ਦੀ। ਜੇ ਹੋ ਸਕਿਆ ਤੇ ਪੂਰੀ ਤਿੱਖੀ ਛੁਰੀ ਯੂਜ਼ ਕਰਿਓ, ਨਹੀਂ ਤੇ ਜਿੱਥੇ ਜਿੱਥੇ ਬਦਾਮ ਹੈ ਨਾ, ਉੱਥੇ ਉੱਥੇ ਥੋੜ੍ਹੀ ਜਿਹੀ ਦਿੱਕਤ ਆ ਰਹੀ ਹੈ ਮੈਨੂੰ ਵੀ।
ਇਸ ਗੁੜ ਦੇ ਦੋ ਤਿੰਨ ਫਾਇਦੇ ਨੇ। ਇੱਕ ਤੇ ਤੁਸੀਂ ਇਹ ਸੋਚੋ ਜੀ ਮਿਠਾਈ ਖਾ ਰਹੇ ਹਾਂ, ਦੂਜਾ ਤੁਸੀਂ ਮਲਟੀਵਿਟਾਮਿਨ ਦੀ ਗੋਲੀ ਸਮਝੋ, ਤੇ ਸਭ ਤੋਂ ਉੱਤੇ ਹਾਜ਼ਮੇ ਲਈ ਤੇ ਇਹ ਵਰਦਾਨ ਹੈ। ਹੁਣ ਤੁਸੀਂ ਵੀ ਜਲਦੀ ਨਾਲ ਇਸ ਰੈਸਿਪੀ ਨੂੰ ਟਰਾਈ ਕਰੋ। ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸੋ ਕਿ ਤੁਹਾਨੂੰ ਅੱਜ ਦੀ ਇਹ ਮਸਾਲਾ ਗੁੜ ਦੀ ਰੈਸਿਪੀ ਕਿਵੇਂ ਦੀ ਲੱਗੀ, ਤੇ ਦੇਖਦੇ ਰਹੋ Super Moms Recipes। ਜੇ ਹਾਲੇ ਵੀ ਫੋਲੋ ਨਹੀਂ ਕੀਤਾ ਤੇ ਜਲਦੀ ਨਾਲ ਕਰ ਲਓ।